ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ, ਇੱਕ ਝੋਟੀ ਤੇ ਇੱਕ ਗੱਭਣ ਗਾਂ, ਠੀਕ ਹੈ ਜੀ। ਤਿੰਨ ਨਗ ਬਾਈ ਕੋਲ ਵਿਕਾਊ ਆ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਂ ਸਤਨਾਮ ਸਿੰਘ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ? ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬੈੜ ਰਾਤ ਸੂਈ ਹੈ ਬਾਈ ਤੇ ਦੂਜੇ ਸੂਏ ਸੂਈ ਹੈਗੀ, ਮਗਰ ਵੱਛੀ ਹੈ, ਸੀਲ ਠੰਡੀ ਪੂਰੀ ਇੱਕ ਨੰਬਰ ਤੇ ਬੌਲੀ ਹੋਊ ਇਸ ਟਾਈਮ ਦਸ ਗਿਆਰਾਂ ਕਿਲੋ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਦਸ ਗਿਆਰਾਂ ਲੀਟਰ।
ਹਾਂਜੀ ਹਾਂ, ਆਰਾਮ ਨਾਲ ਹੀ ਹੋਊ।
ਆ ਬੱਸੀ ਹੈ ਜਿਹਦੀ ਮਗਰ,
ਹਾਂ, ਆ ਵੱਛੀ ਹੈ, ਵੱਛੀ ਇੱਕ ਨੰਬਰ ਪੂਰੀ ਵਧੀਆ ਜਰਸੀ।
ਛੋਟੇ ਕੰਨ। ਲਓ, ਠੀਕ ਹੈ ਜੀ।
ਹਾਂ, ਪਿਓਰ ਜਰਸੀ ਵੱਛੀ ਹੈ ਤੇ ਗਾਂ ਵੀ ਬਹੁਤ ਸੀਲ ਠੰਡੀ ਆਈ ਆ ਦੇ।
ਮਗਰ ਵੀ ਠੀਕ ਹੈ ਜੀ। ਸਤਨਾਮ ਭਾਈ ਰੇਟ ਇਹਦਾ ਜਾਇਜ਼ ਆ
ਰੇਟ ਜਾਇਜ਼ ਹੈ ਵੀਰੇ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ।
ਹਾਂ, ਦੁੱਧ ਪੰਦਰਾਂ ਸੋਲਾਂ ਕਿਲੋ ਪਾਊਗੀ,
ਠੀਕ ਹੈ ਜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ, ਦੇਖ ਸਕਦੇ ਤੁਰਿਆ ਨਹੀਂ ਇਹਦਾ ਫਸਮਾ ਲੇਵਾ ਪੂਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ।
ਬਹੁਤ ਜ਼ਿਆਦਾ। ਬਾਕੀ ਸੀਲ ਵਾਲੀ ਲੈ, ਐਂ ਬੈਠੇ ਸੀ ਕਿਵੇਂ ਮਰਜ਼ੀ ਬੈਠਾ ਰਹੇ ਕੁਛ ਨਹੀਂ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਦੂਜਾ ਸੂਆ ਰੇ ਨਾਲ
ਹਾਂਜੀ, ਰਜ ਨਾਲ ਸੂਆ। ਲਓ ਜੀ, ਲਓ ਜੀ, ਤੁਰਿਆ ਨਹੀਂ ਜਾਂਦਾ ਹਾਲੇ ਤਾਂ, ਕਰਮਾਂ ਵਾਲੀ ਹੋਰ ਬਣਾਊ ਆਥਣ ਤੱਕ। ਲਓ ਜੀ,
ਦੁੱਧ ਪੰਦਰਾਂ ਸੋਲਾਂ ਕਿਲੋ ਪਾ ਦੇਣਾ ਇਹਨੇ ਆਰਾਮ ਨਾਲ ਹੀ,
ਠੀਕ ਹੈ ਜੀ। ਮਾਨ ਤਾਨ ਹੋਈ ਸਤਨਾਮ ਬਾਈ ਯਾਰ।
ਹੈ ਮਾਨਤਾਨ ਕਰ ਦਿਆਂਗੇ,
ਠੀਕ ਹੈ। ਲਓ ਭਰਾ, ਥਣ ਤੁਸੀਂ ਲੇਵਾ ਦੇਖ ਸਕਦੇ ਹੋ, ਜਿਵੇਂ ਮਰਜ਼ੀ ਬੈਠੀ ਚੱਲੋ। ਲੈ
ਲੈ, ਕੋਈ ਪਰਵਾਹ ਨਹੀਂ।
ਬੜੇ ਧਾਰਾਂ ਹੀ ਮਾਰ ਦੇ ਬਾਈ ਯਾਰ, ਮਾਰ ਦੋ, ਮਾਰ ਦੋ ਧਾਰਾਂ। ਲਓ ਜੀ,
ਇੱਕ ਮਿੰਟ, ਪਾਣੀ ਨਹੀਂ ਮਰਿਆ,
ਲਓ, ਠੀਕ ਆ, ਓਕੇ। ਦੂਜੇ ਚਲਾ ਬਾਈ। ਲਓ ਭਰਾ, ਚੈੱਕ ਕਰ ਸਕਦੇ ਹੋ, ਗੰਨੇ ਵਾਂਗੂ ਧਾਰ ਪੈਂਦੀ ਹੈ, ਦੇਖ ਸਕਦੇ ਹੋ। ਬਹੁਤ ਠੰਡੀ ਸੀ ਲਾਲਾ, ਬਿਨਾਂ ਨਿਆਣੇ ਤੋਂ ਹੱਥ ਪਾ ਲਿਆ ਤੇ ਬੱਸੀ ਬਹੁਤ ਸੋਹਣੀ ਹੈ ਬਾਈ, ਹਨਾ।
ਬਹੁਤ ਜ਼ਿਆਦਾ। ਬੱਚੇ ਇੱਕ ਨੰਬਰ ਪੂਰੀ ਜਰਸੀ ਪਿਓਰ ਹੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਹਾਂਜੀ ਬਾਈ, ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਹੈਗੀ ਭਾਈ ਸਾਹਿਬ ਇਹ ਦੋ ਸਾਲ ਦੀ ਤੇ ਇੱਕ ਦੰਦ ਸਿੱਟੇ ਨੇ ਹਲੇ, ਤੇ ਮੰਨ ਕੇ ਚੱਲ ਬਣਨ ਦੇ ਕਾਬਲ ਹੀ ਹੈ ਪੂਰੀ ਜਮਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਲਓ ਭਰਾ, ਥਾਂ ਤੁਹਾਨੂੰ ਚਾਰ ਚਾਰ ਆ ਤੇ ਲੀਲੀ ਰਾਵੀ ਆ, ਤੋਰ ਦੋ ਭਰਾ ਨੂੰ।
ਇੱਕ ਨੰਬਰ ਥਾਂ ਤਾਂ ਬਹੁਤ ਵਧੀਆ, ਇਹ ਵੀ ਦਿਖਾ ਯਾਰ, ਨੀਲੀ ਰਾਵੀ ਜਾਗੀ
ਠੀਕ ਹੈ ਜੀ। ਟੀਕਾ ਟੂਕਾ ਦੇ ਭਰਾ ਬਾਈ ਆਪਾਂ।
ਨਾ, ਟੀਕਾ ਨਹੀਂ ਇਹਦੇ ਯਾਰ, ਹੀਟ ਚ ਸੀਗੀ ਥੋੜੀ ਸੀਗੀ।
ਅੱਛਾ ਜੀ,
ਹਾਂ, ਕੱਲ ਦੀ ਹੈ ਤਾਂ ਹੈਗੀ ਸੀ, ਤਾਰਾਂ ਹੀ ਦਿੰਦੀ ਸੀ ਪੂਰੀ, ਜਿਹੜੀ ਖੁੱਲ ਕੇ ਜੀ ਨਹੀਂ ਬੋਲੀ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹੁਣ
ਥਾਂ ਦੇਖ ਸਕਦੇ ਹੋ ਚਾਰ ਆ। ਠੀਕ ਹੈ ਜੀ,
ਸਿੰਗ ਸੁੰਗ ਬਹੁਤ ਚੰਗਾ,
ਠੀਕ ਹੈ ਜੀ। ਸਿੰਗੀ ਸੁੰਗੀ ਬਹੁਤ ਆ, ਵਧੀਆ।
ਪੂਰੀ ਅੱਕਰ ਵਧੀਆ ਕੱਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਰੇਟ ਇਹਦਾ?
ਇਹਦਾ ਰੇਟ ਫੋਨ ਤੇ ਕਰ ਲਾਂਗੇ।
ਇਹਦਾ ਰੇਟ ਫੋਨ ਤੇ ਕਰ ਗਿਆ।
ਹਾਂ,
ਠੀਕ ਹੈ ਜੀ।
ਲਓ ਜੀ। ਹਾਂਜੀ ਬਾਈ, ਅਗਲੀ ਦੱਸੋ ਜਾਣਕਾਰੀ।
ਇਹ ਵੀ ਵੈੜ ਬਹੁਤ ਚੰਗੀ ਆ ਬਾਈ, ਕੱਚੀ ਕੱਚੀ ਆ, ਦੂਜੇ ਸੂਏ ਨੇ ਸੂਣਾ।
ਹਾਂਜੀ।
ਇਹ ਵੀ ਲਸੀਲ ਠੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠ ਜਾ।
ਹਾਂਜੀ, ਠੀਕ ਹੈ ਜੀ। ਕਿੰਨੇ ਦਿਨ ਬਾਕੀ ਬਾਈ?
ਇਹ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਬਾਈ, ਹਫਤਾ ਪਿਆ ਹਜੇ।
ਇਹਦੇ ਅਠਾਰਾਂ ਤਰੀਕ ਨੂੰ ਹਫਤਾ ਪਿਆ ਜੀ। ਸਤਨਾਮ, ਰੇਟ ਬਈ ਇਹਦਾ?
ਇਹਦਾ ਵੀ ਫੋਨ ਤੇ ਕਰ ਲਾਂਗੇ ਆਪਾਂ, ਕਈ ਵਾਰੀ ਵੇਚਣ ਵੂਚਣ ਵਾਲਾ ਲੈ ਲੈਂਦਾ ਨਾ।
ਅੱਛਾ ਠੀਕ ਹੈ ਜੀ। ਕੱਚੀ ਵਾਲੇ ਕੱਚੀ ਆ।
ਹੈ ਕੱਚੀ ਕੱਚੀ ਆ ਬਾਈ।
ਠੀਕ ਹੈ ਜੀ। ਦਸ ਦਿਨਾਂ ਦੀ ਕੱਚੀ ਆ,
ਹਾਂ ਸੀ। ਇਹ ਅਠਾਰਾਂ ਨੂੰ ਤਾਂ ਅੱਜ ਬਾਰਾਂ ਹੋਈ, ਛੇ ਸੱਤ ਦਿਨ ਰਹਿ ਗਏ ਬਸ।
ਛੇ ਸੱਤ ਦਿਨ ਰਹਿ ਗਏ। ਲੋ ਭਰਾ, ਲਾਉਣ ਜੀ ਲੱਗ ਗਈ।
ਹਾਂ ਦੁੱਧ ਇਹ ਵੀ ਦੇ ਦੂ ਜਿਹੜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ।
ਥਣ ਤੁਹਾਨੂੰ ਬਹੁਤ ਸੋਹਣਾ।
ਲੈ ਬਹੁਤ ਵਧੀਆ ਸੀਲ ਠੰਡੀ ਆ, ਉਹ ਕੋਈ ਨਹੀਂ ਸੀਗੀ, ਜਿਵੇਂ ਮਰਜ਼ੀ ਬੈਠੀ ਚੱਲ ਥੱਲੇ ਨੂੰ, ਕੋਈ ਪਰਵਾਹ ਨਹੀਂ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਬਾਈ ਕੋਲ ਗੱਬਣ ਝੋਟੀ ਤੇ ਤਾਜੀ ਸੂਈ ਜਰਸੀ ਗਾਂ, ਮਗਰ ਬੱਸੀ ਬਹੁਤ ਸੋਹਣੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.